ਗੁਰੂ ਪਿਆਰਿਓ, ਜੋ ਆਪ ਜੀ ਦੇ ਨਾਲ ਮੇਰੇ ਜਗਤ ਪਿਤਾ ਜਗਤ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਇਤਿਹਾਸ ਦੀ ਲੜੀਵਾਰ ਵਿਚਾਰ ਕੀਤੀ ਜਾ ਰਹੀ ਹੈ। ਕੱਲ੍ਹ ਆਪ ਜੀ ਦੇ ਨਾਲ ਭਾਈ ਸੱਜਣ ਜੀ ਦੇ ਇਤਿਹਾਸ ਬਾਰੇ ਵਿਚਾਰ ਕੀਤੀ, ਜਿਹੜੇ ਤੁਲੰਬਾ ਦੇ ਰਹਿਣ ਵਾਲੇ ਸਨ, ਜਿਹੜੇ ਪਹਿਲਾਂ ਸੱਜਣ ਠੱਗ ਸਨ। ਕਿਵੇਂ ਗੁਰੂ ਨਾਨਕ ਮਹਾਰਾਜ ਤੁਲੰਬਾ ਦੀ ਧਰਤੀ ਤੇ ਪਹੁੰਚ ਕੇ ਇਸ ਸੱਜਣ ਠੱਗ ਨੂੰ ਸੱਜਣ ਬਣਾਉਂਦੇ ਨੇ। ਭਾਈ ਸੱਜਣ ਜਿਹੜਾ ਸਿੱਖ ਧਰਮ ਦੇ ਵਿੱਚ ਆ ਕੇ ਸਿੱਖ ਧਰਮ ਦਾ ਪ੍ਰਚਾਰਕ ਬਣਿਆ ਤੇ ਗੁਰੂ ਨਾਨਕ ਮਹਾਰਾਜ ਜੀ ਦਾ ਸਿੱਖ ਬਣਿਆ। ਇਹ ਵੀਡੀਓ ਕੱਲ੍ਹ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਜਿਨ੍ਹਾਂ ਨੇ ਉਹ ਵੀਡੀਓ ਨਹੀਂ ਸੁਣੀ, ਕਿਰਪਾ ਕਰਕੇ ਜ਼ਰੂਰ ਸੁਣੋ। ਅੱਜ ਦਾ ਜਿਹੜਾ ਤੁਹਾਡੇ ਨਾਲ ਇਤਿਹਾਸ ਸਾਂਝਾ ਕਰਨਾ ਹੈ, ਉਹ ਬਨਾਰਸ ਦਾ ਇਤਿਹਾਸ ਸਾਂਝਾ ਕਰਨਾ ਹੈ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਸਾਹਿਬ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਬਨਾਰਸ ਦੀ ਉਦਾਸੀ ਤੇ ਜਾਂਦੇ ਨੇ, ਤਾਂ ਸਤਿਗੁਰੂ ਜੀ ਬਨਾਰਸ ਦੇ ਇੱਕ ਮੰਨੇ ਪਰਮੰਨੇ ਚੌਂਕ ਦੇ ਵਿੱਚ ਜਾ ਕੇ ਸਤਿਗੁਰ ਉੱਥੇ ਅਕਾਲ ਪੁਰਖ ਦਾ ਰੱਬੀ ਉਪਦੇਸ਼ ਦੇਣਾ ਕਰਦੇ ਨੇ। ਉੱਥੇ ਬਹੁਤ ਸਾਰੇ ਲੋਕ ਇਕੱਠੇ ਹੋ ਜਾਂਦੇ ਨੇ, ਕਿਉਂਕਿ ਗੁਰੂ ਨਾਨਕ ਮਹਾਰਾਜ ਜੀ ਨੇ ਉਦਾਸੀਆਂ ਤੇ ਜਾਣ ਤੋਂ ਪਹਿਲਾਂ ਜਨੇਊ ਦਾ ਖੰਡਨ ਕਰ ਦਿੱਤਾ ਸੀ। ਧੰਨ ਗੁਰੂ ਨਾਨਕ ਮਹਾਰਾਜ ਜੀ ਦੀ ਜਿਹੜੀ ਸ਼ੋਭਾ ਸੀ, ਉਹ ਦੂਰ ਦੂਰ ਤੱਕ ਫੈਲ ਚੁੱਕੀ ਸੀ। ਲੋਕਾਂ ਨੂੰ ਇਹ ਤਾਂ ਪਤਾ ਸੀ ਕਿ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਇਸ ਜਗਤ ਜਲੰਦੇ ਨੂੰ ਤਾਰਨ ਦੇ ਲਈ ਪ੍ਰਚਾਰ ਫੇਰੀਆਂ ਸ਼ੁਰੂ ਕੀਤੀਆਂ ਨੇ। ਲੋਕਾਂ ਨੂੰ ਇਹ ਤਾਂ ਪਤਾ ਲੱਗ ਗਿਆ ਸੀ ਕਿ ਗੁਰੂ ਨਾਨਕ ਮਹਾਰਾਜ ਨੇ ਜਨੇਊ ਦਾ ਖੰਡਨ ਕੀਤਾ ਹੈ, ਇੱਕ ਅਕਾਲ ਪੁਰਖ ਦਾ ਉਪਦੇਸ਼ ਦਿੱਤਾ ਹੈ, ਪਰ ਲੋਕਾਂ ਨੂੰ ਇਹ ਨਹੀਂ ਸੀ ਪਤਾ ਕਿ ਅੱਜ ਜੋ ਸਾਡੇ ਸਾਹਮਣੇ ਬੈਠੇ ਨੇ, ਇਹ ਧੰਨ ਗੁਰੂ ਨਾਨਕ ਨੇ। ਅੱਜ ਤਾਂ ਸੋਸ਼ਲ ਮੀਡੀਆ ਹੈ, ਅੱਜ ਟੀ ਵੀ ਨੇ, ਚੈਨਲ ਨੇ, ਮੋਬਾਇਲ ਨੇ, ਕਿੰਨਾ ਕੁਛ ਹੈ। ਅੱਜ ਕੱਲ੍ਹ ਤਾਂ ਨਾਲ ਦੀ ਨਾਲ ਫੋਟੋ ਆ ਜਾਂਦੀ ਹੈ, ਵੀਡੀਓ ਆ ਜਾਂਦੀ ਹੈ। ਜੇ ਕੋਈ ਗੱਲ ਹੁੰਦੀ ਹੈ ਤਾਂ ਉਹ ਵੀਡੀਓ ਦੇ ਰੂਪ ਦੇ ਵਿੱਚ ਜਾਂ ਫੋਟੋ ਦੇ ਰੂਪ ਦੇ ਵਿੱਚ ਜਾਂ ਲਿਖਤੀ ਦੇ ਰੂਪ ਦੇ ਵਿੱਚ ਪਹੁੰਚ ਜਾਂਦੀ ਹੈ। ਪਹਿਲਾਂ ਜਿਹੜੀਆਂ ਗੱਲਾਂ ਬਾਤਾਂ ਹੁੰਦੀਆਂ ਸੀ ਨਾ, ਇਹ ਗੱਲਾਂ ਬਾਤਾਂ ਜਿਹੜੀਆਂ ਮੂੰਹ ਜ਼ਬਾਨੀ ਸੀ, ਉਹ ਅੱਗੇ ਦੀ ਅੱਗੇ ਜਾਂਦੀਆਂ ਸਨ। ਜਿਵੇਂ ਮੰਨ ਲਓ ਕੋਈ ਪੰਜਾਬ ਦੇ ਵਿੱਚ ਗੱਲ ਹੋਈ ਹੈ, ਉਹਨੇ ਅੱਗੇ ਵਧਦੇ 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 ਦਿੱਲੀ ਜਾਣਾ, ਦਿੱਲੀ ਤੋਂ ਫਿਰ ਅੱਗੇ ਚਲੇ ਜਾਣਾ। ਹੁਣ ਜਿਹੜੇ ਬੰਦੇ ਨਾਲ ਕੋਈ ਸੰਬੰਧਿਤ ਗੱਲ ਹੋਵੇ, ਅੱਜ ਦੇ ਸਮੇਂ 'ਚ ਤਾਂ ਪਤਾ ਲੱਗ ਜਾਂਦਾ ਕਿ ਕੋਈ ਵੀਡੀਓ ਵੀ ਆ ਜਾਂਦੀ ਹੈ, ਫੋਟੋ ਵੀ ਆ ਜਾਂਦੀ ਹੈ ਜਾਂ ਅਖਬਾਰ ਦੇ ਵਿੱਚ ਵੀ ਆ ਜਾਂਦਾ। ਪਰ ਅੱਜ ਤੋਂ ਹੁਣ ਤੁਸੀਂ ਪੰਜ ਛੇ ਸੌ ਸਾਲ ਪਹਿਲਾਂ ਲਾ ਕੇ ਵੇਖੋ, ਜਦੋਂ ਕੋਈ ਇੱਦਾਂ ਦਾ ਇਲੈਕਟ੍ਰੋਨਿਕ ਮੀਡੀਆ ਨਹੀਂ ਸੀ, ਉਦੋਂ ਕਿਵੇਂ ਪਤਾ ਲੱਗਦਾ ਸੀ? ਬਸ ਇੰਨਾ ਪਤਾ ਲੱਗਦਾ ਸੀ ਕਿ ਫਲਾਨੇ ਮਹਾਂਪੁਰਖ ਹੋਏ ਨੇ, ਫਲਾਨਿਆਂ ਨੇ ਇਹ ਕੰਮ ਕੀਤਾ। ਦੱਸੇ ਤੇ ਪਤਾ ਲੱਗਦਾ ਸੀ ਕਿ ਇਹ ਉਹੀ ਮਹਾਂਪੁਰਖ ਨੇ। ਹੁਣ ਇਸੇ ਤਰ੍ਹਾਂ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਹੁੰਦਾ ਹੈ। ਲੋਕ ਜਾਣਦੇ ਤਾਂ ਸਨ ਕਿ ਕੋਈ ਗੁਰੂ ਨਾਨਕ ਪਾਤਸ਼ਾਹ ਨੇ ਜੋ ਜਗਤ ਚਲੰਦੇ ਦਾ ਉਧਾਰ ਕਰਦੇ ਨੇ, ਪਰ ਇਹੀ ਨਹੀਂ ਸੀ ਪਤਾ ਕਿ ਅੱਜ ਜਿਹੜੇ ਬਨਾਰਸ ਦੀ ਧਰਤੀ ਤੇ ਆ ਕੇ ਸਾਡੇ ਸਾਹਮਣੇ ਬੈਠੇ ਨੇ, ਇਹੀ ਗੁਰੂਆਂ ਦੇ ਗੁਰੂ, ਪੀਰਾਂ ਦੇ ਪੀਰ ਧੰਨ ਗੁਰੂ ਨਾਨਕ ਨੇ।
ਗੁਰੂ ਪਿਆਰੇ ਗੁਰੂ ਨਾਨਕ ਮਹਾਰਾਜ ਉੱਥੇ ਉਪਦੇਸ਼ ਦੇਣ ਲੱਗੇ। ਬਹੁਤ ਸਾਰੇ ਲੋਕ ਸਤਿਗੁਰਾਂ ਦੇ ਆਲੇ ਦੁਆਲੇ ਇਕੱਤਰ ਹੋ ਜਾਂਦੇ ਨੇ। ਹੁਣ ਜਦੋਂ ਸਤਿਗੁਰਾਂ ਦੇ ਆਲੇ ਦੁਆਲੇ ਇਕੱਠੇ ਹੁੰਦੇ ਨੇ ਤਾਂ ਧੰਨ ਗੁਰੂ ਨਾਨਕ ਮਹਾਰਾਜ ਜੀ ਰੱਬੀ ਉਪਦੇਸ਼ ਦਿੰਦੇ ਨੇ। ਤੇ ਇੰਨੇ ਚਿਰ ਨੂੰ ਹੀ ਬਨਾਰਸ ਦੇ ਵੱਡੇ ਪੰਡਤਾਂ ਨੂੰ, ਮਹਾਨ ਪੰਡਤਾਂ ਨੂੰ ਪਤਾ ਲੱਗਦਾ ਹੈ, ਉਹ ਸਾਰੇ ਪਹੁੰਚ ਜਾਂਦੇ ਨੇ। ਇਹਨਾਂ ਸਾਰਿਆਂ ਦਾ ਮੁਖੀ ਸੀ ਇੱਕ, ਜਿਸ ਦਾ ਇਤਿਹਾਸ ਦੇ ਵਿੱਚ ਨਾਮ ਚਤੁਰ ਦਾਸ ਬ੍ਰਾਹਮਣ ਆਇਆ ਹੈ। ਤੇ ਗੁਰੂ ਪਿਆਰਿਓ, ਇਹ ਬ੍ਰਾਹਮਣ ਜਿਹੜਾ ਧਾਰਮਿਕ ਗ੍ਰੰਥਾਂ ਨੂੰ ਪੜ੍ਹਨ ਵਾਲਾ ਸੀ, ਸਮਝਣ ਵਾਲਾ ਸੀ ਔਰ ਤੀਖਣ ਬੁੱਧੀ ਵਾਲਾ ਸੀ, ਇਸ ਨੂੰ ਪਤਾ ਲੱਗਿਆ ਕਿ ਗੁਰੂ ਨਾਨਕ ਮਹਾਰਾਜ ਰੱਬੀ ਉਪਦੇਸ਼ ਦੇ ਰਹੇ ਦੇ ਰਹੇ ਨੇ ਬਨਾਰਸ ਦੀ ਧਰਤੀ ਤੇ, ਮੈਂ ਕਿਉਂ ਨਾ ਜਾ ਕੇ ਵਿਚਾਰ ਗੋਸ਼ਟੀ ਕਰਾਂ। ਤੇ ਗੁਰੂ ਪਿਆਰਿਓ, ਇਹ ਪੰਡਿਤ ਚਤੁਰ ਦਾਸ ਜਿੱਥੇ ਗੁਰੂ ਨਾਨਕ ਮਹਾਰਾਜ ਤੇ ਭਾਈ ਮਰਦਾਨਾ ਜੀ ਸੰਗਤ ਨੂੰ ਉਪਦੇਸ਼ ਦੇ ਰਹੇ ਨੇ, ਉੱਥੇ ਪਹੁੰਚ ਜਾਂਦਾ। ਉੱਥੇ ਆ ਕੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਵੇਖਦਾ ਤਾਂ ਹੈਰਾਨ ਹੋ ਜਾਂਦਾ। ਹੁਣ ਜਦੋਂ ਵੇਖਦਾ ਹੈਰਾਨ ਕਿਉਂ ਹੁੰਦਾ? ਕਿਉਂਕਿ ਗੁਰੂ ਨਾਨਕ ਮਹਾਰਾਜ ਨੇ, ਭਾਈ ਮਰਦਾਨਾ ਜੀ ਨੇ ਲਿਬਾਸ ਹੀ ਐਸਾ ਪਹਿਨਿਆ ਹੋਇਆ ਸੀ, ਨਾ ਗੁਰੂ ਨਾਨਕ ਮਹਾਰਾਜ ਹਿੰਦੂ ਲੱਗ ਰਹੇ ਸਨ, ਨਾ ਮੁਸਲਮਾਨ ਲੱਗ ਰਹੇ ਸਨ। ਸਤਿਗੁਰਾਂ ਨੇ ਲਿਬਾਸ ਹੀ ਐਸਾ ਪਹਿਨਿਆ ਸੀ। ਤੇ ਗੁਰੂ ਪਿਆਰੇ, ਜਦੋਂ ਚਤੁਰ ਦਾਸ ਉਹ ਪੰਡਿਤ, ਉਹ ਬ੍ਰਾਹਮਣ ਆਉਂਦਾ, ਗੁਰੂ ਨਾਨਕ ਪਾਤਸ਼ਾਹ ਨੂੰ ਆ ਕੇ ਪਹਿਲਾ ਪ੍ਰਸ਼ਨ ਹੀ ਇਹ ਕਰਦਾ ਕਿ ਹੇ ਪੀਰ ਜੀ, ਹੇ ਫਕੀਰ ਜੀ, ਹੇ ਸੰਤ ਜੀ, ਤੁਸੀਂ ਮੈਨੂੰ ਇਹ ਦੱਸੋ ਤੁਸੀਂ ਕਿਸ ਧਰਮ ਨਾਲ ਸੰਬੰਧ ਰੱਖਦੇ ਹੋ? ਨਾ ਤਾਂ ਤੁਸੀਂ ਪਹਿਰਾਵੇ ਤੋਂ ਹਿੰਦੂ ਸੰਤ ਲੱਗਦੇ ਹੋ ਤੇ ਨਾ ਹੀ ਤੁਸੀਂ ਮੁਸਲਮਾਨ ਫਕੀਰ ਲੱਗਦੇ ਹੋ, ਤੁਸੀਂ ਦੱਸੋ ਕੌਣ ਹੋ? ਤਾਂ ਉੱਥੇ ਗੁਰੂ ਨਾਨਕ ਮਹਾਰਾਜ ਨੇ ਆਖਿਆ, ਭਾਈ ਅਸੀਂ ਇਨਸਾਨ ਹਾਂ, ਅਸੀਂ ਉਹ ਅਕਾਲ ਪੁਰਖ ਦੇ ਸੇਵਕ ਹਾਂ, ਦਾਸ ਹਾਂ, ਅਸੀਂ ਹਿੰਦੂ ਮੁਸਲਮਾਨ ਦੇ ਚੱਕਰ 'ਚ ਨਹੀਂ ਪੈਂਦੇ। ਪੰਡਿਤ ਚਤੁਰ ਦਾਸ ਕਹਿੰਦਾ, ਇਹੀ ਤਾਂ ਮੈਂ ਪੁੱਛਣਾ ਚਾਹੁੰਦਾ ਕਿ ਫਿਰ ਤੁਸੀਂ ਹੋ ਕੌਣ? ਨਾ ਤੁਹਾਡੇ ਕੋਲ ਸਾਲਗ੍ਰਾਮ ਹੈ ਤੇ ਨਾ ਤੁਹਾਡੇ ਹੱਥ ਵਿੱਚ ਕੋਈ ਤਸਬੀਹ ਫੜੀ ਹੈ, ਨਾ ਤੁਹਾਡੇ ਕੋਲ ਕੋਈ ਮਾਲਾ ਹੈ, ਤੇ ਫਿਰ ਤੁਸੀਂ ਸੰਤ ਕਿਵੇਂ ਹੋਏ? ਤਾਂ ਗੁਰੂ ਨਾਨਕ ਪਾਤਸ਼ਾਹ ਨੇ ਉੱਥੇ ਬੜੀ ਕਮਾਲ ਦੀ ਗੱਲ ਦੱਸੀ। ਪੰਡਿਤ ਚਤੁਰ ਦਾਸ ਜੀ, ਤੁਸੀਂ ਸਾਲਗ੍ਰਾਮ ਦੀ ਪੂਜਾ ਗੱਲ ਕਰਦੇ ਹੋ ਕਿ ਸਾਲਗ੍ਰਾਮ ਦੀ ਪੂਜਾ ਨਹੀਂ ਕਰਦੇ, ਅਸੀਂ ਮੂਰਤੀ ਪੂਜਾ ਨੂੰ ਨਹੀਂ ਮੰਨਦੇ। ਉਹ ਅਕਾਲ ਪੁਰਖ, ਉਹ ਪਰਮੇਸ਼ਰ ਜਿਹਨੇ ਇਹ ਪੂਰਾ ਬ੍ਰਹਿਮੰਡ ਬਣਾਇਆ, ਜੋ ਪੂਰੀ ਕਾਇਨਾਤ ਦਾ ਮਾਲਕ ਹੈ, ਉਹੀ ਸਾਡੇ ਲਈ ਸਾਲਗ੍ਰਾਮ ਹੈ। ਅਸੀਂ ਤਾਂ ਹਰ ਵੇਲੇ ਹਰ ਵਕਤ ਉਹਨੂੰ ਧਿਆਉਂਦੇ ਹਾਂ, ਉਹਨੂੰ ਯਾਦ ਕਰਦੇ ਹਾਂ, ਕਿਉਂਕਿ ਸਾਡੇ ਲਈ ਸਾਲਗ੍ਰਾਮ ਸਾਡਾ ਅਕਾਲ ਪੁਰਖ ਹੈ ਜੋ ਸਾਡੇ ਸਰੀਰ ਦੇ ਅੰਦਰ ਵੀ ਮੌਜੂਦ ਹੈ। ਤੇ ਜਦੋਂ ਇਹ ਗੱਲ ਆਖੀ ਤਾਂ ਉਹ ਹੈਰਾਨ ਹੋ ਗਿਆ। ਗੁਰੂ ਨਾਨਕ ਮਹਾਰਾਜ ਕਹਿੰਦੇ, ਸਾਲਗ੍ਰਾਮ ਕੋਈ ਛੋਟਾ ਜਿਹਾ ਰੱਬ ਨਹੀਂ ਸਾਡਾ, ਇਹ ਵਿਸ਼ਾਲ ਉਹ ਰੱਬ ਹੈ ਜੋ ਪੂਰੀ ਕਾਇਨਾਤ ਵਿੱਚ, ਪੂਰੀ ਮਨੁੱਖਤਾ ਦੇ ਵਿੱਚ ਸਮੋਇਆ ਹੋਇਆ ਹੈ।
ਜਿਵੇਂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿੰਦੇ ਨੇ ਨਾ, ਸਾਲ ਗ੍ਰਾਮ ਹਮਾਰਾ ਸੇਵਾ। ਪਰਮਾਤਮਾ ਦਾ ਨਾਮ ਜਪਣਾ, ਪਰਮਾਤਮਾ ਦੇ ਭਾਣੇ ਦੇ ਵਿੱਚ, ਹੁਕਮ ਦੇ ਵਿੱਚ ਚੱਲਣਾ ਹੀ ਸਾਡੇ ਲਈ ਸਾਲਗ੍ਰਾਮ ਦੀ ਪੂਜਾ ਹੈ। ਅਸੀਂ ਕਿਸੇ ਪੱਥਰ ਦੀ ਪੂਜਾ ਨਹੀਂ ਕਰਦੇ। ਇਸ ਕਰਕੇ ਇਹ ਪੂਰੀ ਕਾਇਨਾਤ ਉਸ ਅਕਾਲ ਪੁਰਖ ਦੀ ਹੈ, ਪੂਰੀ ਕਾਇਨਾਤ ਵਿੱਚ ਅਕਾਲ ਪੁਰਖ ਵਸਦਾ ਹੈ। ਇਸੇ ਕਰਕੇ ਸਾਰੀ ਕਾਇਨਾਤ, ਸਾਰਾ ਬ੍ਰਹਿਮੰਡ ਸਮੇਤ ਸਾਡੇ ਇਹ ਸਾਲਗ੍ਰਾਮ ਹੈ। ਤਾਂ ਕਰਕੇ ਅਸੀਂ ਹੱਥ ਵਿੱਚ ਕੋਈ ਸਾਲਗ੍ਰਾਮ ਨਹੀਂ ਰੱਖਦੇ। ਦੂਜੀ ਗੱਲ ਤੁਸੀਂ ਮਾਲਾ ਦੀ ਕੀਤੀ ਹੈ ਕਿ ਨਾ ਤੁਹਾਡੇ ਹੱਥ ਵਿੱਚ ਕੋਈ ਤਸਬੀਹ ਹੈ, ਨਾ ਮਾਲਾ ਹੈ। ਤਾਂ ਸਤਿਗੁਰ ਕਹਿੰਦੇ ਪ੍ਰਮਾਤਮਾ ਦਾ ਸਿਮਰਨ ਕਰਨਾ ਇਹੀ ਸਾਡੇ ਜੀਵਨ ਦੇ ਵਿੱਚ ਮਾਲਾ ਹੈ। ਜਿਵੇਂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨੇ ਨਾ, ਹਰ ਹਰ ਅੱਖਰ ਦੋਏ ਇਹ ਮਾਲਾ। ਸਾਡੇ ਲਈ ਮਾਲਾ ਕੀ ਆ? ਪ੍ਰਮਾਤਮਾ ਦੇ ਦੋ ਅੱਖਰ, ਪ੍ਰਮਾਤਮਾ ਦਾ ਨਾਮ, ਹਰੀ ਦਾ ਨਾਮ, ਪਰਮੇਸ਼ਰ ਦਾ ਨਾਮ ਹੀ ਸਾਡੇ ਲਈ ਮਾਲਾ ਹੈ। ਉਹਨੂੰ ਯਾਦ ਰੱਖਣਾ, ਹਰ ਵਕਤ ਯਾਦ ਕਰਨਾ, ਚੇਤੇ ਰੱਖਣਾ, ਉਹਦੇ ਨਾਮ ਨੂੰ ਦੁਹਰਾਉਣਾ ਹੀ ਸਾਡੇ ਲਈ ਮਾਲਾ ਹੈ। ਅਸੀਂ ਕੋਈ ਹੱਥ ਵਿੱਚ ਮਾਲਾ ਨਹੀਂ ਰੱਖਦੇ। ਸਾਡੇ ਜੀਵਨ ਦੇ ਵਿੱਚ ਅਸੀਂ ਪਰਮਾਤਮਾ ਦਾ ਨਾਮ ਜਪਦੇ ਹਾਂ। ਅਸੀਂ ਤਾਂ ਇਹ ਸਵਾਸਾਂ ਨੂੰ ਹੀ ਮਾਲਾ ਬਣਾਇਆ ਹੋਇਆ ਵੀ ਜੇ ਸਵਾਸ ਬਾਹਰ ਨਿਕਲਦਾ ਜਾਂ ਅੰਦਰ ਜਾਂਦਾ, ਬਸ ਉਹਦਾ ਹੀ ਨਾਮ ਸਾਨੂੰ ਯਾਦ ਰਹਿੰਦਾ, ਉਹਦਾ ਹੀ ਨਾਮ ਜਪਦੇ ਹਾਂ। ਇਸੇ ਕਰਕੇ ਸਾਨੂੰ ਮਾਲਾ ਰੱਖਣ ਦੀ ਵੀ ਜ਼ਰੂਰਤ ਨਹੀਂ। ਜਪਤ ਜਪਤ ਭਏ ਨਿਹਾਲਾ, ਹਰ ਹਰ ਅੱਖਰ ਦੋਏ ਇਹ ਮਾਲਾ, ਪ੍ਰਮਾਤਮਾ ਦਾ ਨਾਮ ਹੀ ਸਾਡੇ ਲਈ ਮਾਲਾ ਹੈ। ਜਦੋਂ ਪੰਡਿਤ ਚਤੁਰ ਦਾਸ ਨੂੰ ਇਹ ਗੱਲ ਆਖੀ, ਜਿੰਨੀ ਵੀ ਉੱਥੇ ਸੰਗਤ ਸੀ, ਜਿੰਨੇ ਵੀ ਲੋਕ ਇਕੱਤਰ ਹੋਏ ਸੀ, ਸਾਰੇ ਹੈਰਾਨ ਹੋ ਜਾਂਦੇ ਨੇ ਕਿ ਧੰਨ ਗੁਰੂ ਨਾਨਕ ਕਿਵੇਂ ਤਰੀਕੇ ਨਾਲ ਇਸ ਪੰਡਿਤ ਚਤੁਰ ਦਾਸ ਨੂੰ, ਜੋ ਸਾਰੇ ਬਨਾਰਸ ਦੇ ਵਿੱਚ ਬ੍ਰਾਹਮਣਾਂ ਦਾ ਮੁਖੀ ਅਖਵਾਉਂਦਾ ਹੈ, ਕਿਵੇਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਇਸ ਦੀ ਸੰਤੁਸ਼ਟੀ ਕਰਦੇ ਨੇ। ਸੋ ਗੁਰੂ ਪਿਆਰਿਓ, ਉੱਥੇ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪੰਡਿਤ ਚਤੁਰ ਦਾਸ ਨੂੰ ਇੱਕ ਅਕਾਲ ਪੁਰਖ ਦਾ, ਇੱਕ ਪਰਮੇਸ਼ਰ ਦਾ ਉਪਦੇਸ਼ ਦਿੱਤਾ। ਦੇਖੋ ਕਿੰਨੀ ਨਿਮਰਤਾ ਹੈ ਪੰਡਿਤ ਚਤੁਰ ਦਾਸ ਦੇ ਵਿੱਚ। ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਚਰਨਾਂ ਤੇ ਸੀਸ ਨਿਵਾ ਦਿੰਦਾ, ਗੁਰੂ ਨਾਨਕ ਮਹਾਰਾਜ ਜੀ ਦੇ ਅੱਗੇ ਝੁਕ ਜਾਂਦਾ ਹੈ। ਕਿਉਂ ਝੁਕਦਾ ਹੈ? ਕਿਉਂਕਿ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਸਮਝ ਜਾਂਦਾ ਹੈ ਕਿ ਇਹ ਪੂਰਨ ਗੁਰੂ ਨੇ, ਪੂਰਨ ਸਤਿਗੁਰ ਨੇ। ਪਰ ਮਾਫ ਕਰਨਾ, ਅਸੀਂ ਗੁਰੂ ਨਾਨਕ ਨੂੰ ਅਜੇ ਤੱਕ ਸਮਝ ਹੀ ਨਹੀਂ ਪਾਏ। ਜਿਹੜੇ ਚੱਕਰਾਂ ਦੇ ਵਿੱਚੋਂ, ਜਿਹੜੇ ਵਹਿਮਾਂ ਭਰਮਾਂ ਪਖੰਡਾਂ ਦੇ ਵਿੱਚੋਂ, ਜਿਹੜੀ ਬੁੱਤ ਪੂਜਾ ਦੇ ਵਿੱਚੋਂ ਸਾਨੂੰ ਸਤਿਗੁਰਾਂ ਨੇ ਬਾਹਰ ਕੱਢਿਆ ਸੀ, ਅਸੀਂ ਉਸੇ ਬੁੱਤ ਪੂਜਾ ਦੇ ਵਿੱਚ ਖੁੱਭਦੇ ਜਾ ਰਹੇ ਹਾਂ, ਧੱਸਦੇ ਜਾ ਰਹੇ ਹਾਂ। ਸੋ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜਦੋਂ ਚਰਨਾਂ ਦੇ ਵਿੱਚ ਇਹ ਪੰਡਿਤ ਚਤੁਰ ਦਾਸ ਝੁਕਦਾ ਹੈ ਤਾਂ ਬਾਕੀ ਵੀ ਸਾਰੇ ਨਮਸਕਾਰਾਂ ਕਰ ਦਿੰਦੇ ਨੇ। ਤੇ ਗੁਰੂ ਨਾਨਕ ਮਹਾਰਾਜ ਬਨਾਰਸ ਦੀ ਧਰਤੀ ਤੇ ਕਈ ਦਿਨ ਰਹਿੰਦੇ ਨੇ ਤੇ ਇੱਥੇ ਸੰਗਤਾਂ ਨੂੰ ਤਾਰਦੇ ਨੇ। ਜਿਵੇਂ ਆਪਾਂ ਪਿਛਲੀ ਤੋਂ ਪਿਛਲੀ ਵੀਡੀਓ ਦੇ ਵਿੱਚ ਵੀ ਗੱਲ ਕੀਤੀ ਸੀ ਕਿ ਕਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਹਰਿਦੁਆਰ ਦੇ ਵਿੱਚ ਜਾ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਗੰਗਾ ਦੇ ਵਿੱਚ ਜਾ ਕੇ ਕਿਵੇਂ ਆਪਣੇ ਖੇਤਾਂ ਨੂੰ ਪਾਣੀ ਦਿੰਦੇ ਨੇ, ਕਿਵੇਂ ਸਮਝਾਉਂਦੇ ਨੇ, ਉਹ ਵੀ ਵੀਡੀਓ ਤੁਸੀਂ ਜ਼ਰੂਰ ਸੁਣਿਓ, ਕਿਉਂਕਿ ਤੁਹਾਨੂੰ ਪਤਾ ਲੱਗੇਗਾ ਕਿਉਂਕਿ ਗੁਰੂ ਨਾਨਕ ਮਹਾਰਾਜ ਜੀ ਦਾ ਸਮਝਾਉਣ ਦਾ ਜਿਹੜਾ ਤਰੀਕਾ ਸੀ ਬਾਕਮਾਲ ਸੀ। ਗੁਰੂ ਨਾਨਕ ਮਹਾਰਾਜ ਉਹ ਪੰਡਤਾਂ ਨਾਲ, ਬ੍ਰਾਹਮਣਾਂ ਨਾਲ ਲੜ ਵੀ ਸਕਦੇ ਸੀ ਕਿ ਤੁਸੀਂ ਕਿੱਧਰ ਨੂੰ ਸੂਰਜ ਨੂੰ ਪਾਣੀ ਦਿੰਦੇ ਹੋਏ, ਸੂਰਜ ਨੂੰ ਪਾਣੀ ਦੇਣ ਦਾ ਕੋਈ ਫਾਇਦਾ ਨਹੀਂ, ਪਰ ਗੁਰੂ ਨਾਨਕ ਮਹਾਰਾਜ ਉਹਨਾਂ ਨੂੰ ਕੁਛ ਨਹੀਂ ਜਾ ਕੇ ਕਹਿੰਦੇ, ਆਪਣੇ ਖੇਤਾਂ ਨੂੰ ਪਾਣੀ ਦੇਣ ਲੱਗ ਜਾਂਦੇ ਨੇ। ਇਹ ਸਾਰਾ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ ਹੈ। ਸੋ ਗੁਰੂ ਪਿਆਰਿਓ, ਇਸੇ ਕਰਕੇ ਹੋਰ ਵੀਡੀਓ ਦੇਖਣ ਲਈ, ਗੁਰੂ ਸਾਹਿਬਾਨਾਂ ਦਾ ਇਤਿਹਾਸ ਜਾਣਨ ਦੇ ਲਈ ਇਸ Gurbani and history channel ਨੂੰ ਜੋ YouTube ਤੇ ਆਪਣਾ ਬਣਾਇਆ ਹੋਇਆ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ। ਇਹ ਤੁਹਾਡੀ ਸਭ ਤੋਂ ਵੱਡੀ ਸੇਵਾ ਹੋਏਗੀ। ਸੋ ਅਗਲੀ ਵੀਡੀਓ ਦੇ ਵਿੱਚ ਅਗਲਾ ਇਤਿਹਾਸ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।